ਟੈਸਲਾ ਨਾਲ ਲੋਕੀ ਨਫ਼ਰਤ ਕਰਨ ਲੱਗ ਪਏ ਨੇ, ਲੋਕੀ ਟਰੰਪ ਨੂੰ ਵੀ ਨਫ਼ਰਤ ਕਰਨ ਲੱਗ ਪਏ ਨੇ। ਟਰੰਪ ਦਾ ਸਾਥੀ ਆ ਈਲਾਨ ਮਸਕ, ਉਹਨੂੰ ਵੀ ਨਫ਼ਰਤ ਕਰਨ ਲੱਗ ਪਏ ਨੇ ਕਿਉਂਕਿ ਉਹ ਜੌਬਸ ਨੂੰ ਕੱਟਣ ਲੱਗਿਆ ਹੈ। ਜਿਹੜੀ ਹੁਣ ਉਹਦੀ CCTV footage ਹੈਗੀ ਜੀ, ਉਹਨੂੰ ਦੇਖਣ ਲੱਗੇ ਹੋਏ ਆ, ਪਰ ਜਿਹੜੀ ਹਾਲਤ ਇਹ ਈਲਾਨ ਮਸਕ ਨੂੰ, ਔਰ ਕੱਲਾ ਇਹ ਨਹੀਂ ਹੈ ਜੀ, ਆਹ ਤਾਂ 80 ਕਾਰਾਂ ਸੀਗੀਆਂ, ਹੋਰਾਂ ਥਾਵਾਂ ਤੇ ਵੀ ਅੱਗਜ਼ਨੀ ਦੀਆਂ ਘਟਨਾਵਾਂ ਆਮ ਵਾਪਰਨ ਲੱਗੀਆਂ ਹੋਈਆਂ ਨੇ। ਔਰ ਜਿਹੜੇ ਇਸ ਮਹੀਨੇ ਦੇ ਅਖੀਰ 'ਚ ਆ ਮੇਰੇ ਖਿਆਲ, ਸ਼ਾਇਦ 29 ਤਾਰੀਖ ਹੈ, ਉੱਦਣ ਨਾਰਥ ਅਮਰੀਕਾ ਦੇ ਵਿੱਚ 500 ਤੋਂ ਉੱਪਰ dealership ਦੇ ਸਾਹਮਣੇ ਮੁਜ਼ਾਹਰਾ ਹੋਣਾ। ਜੋ ਕੁਛ ਈਲਾਨ ਮਸਕ ਕਰ ਰਿਹਾ, ਜੋ ਕੁਛ ਟਰੰਪ ਕਰ ਰਿਹਾ, ਇਹ ਦੋਨਾਂ ਵਾਸਤੇ ਇੱਕ ਤਰ੍ਹਾਂ ਦਾ ਕਾਈਂਡ ਆਫ ਫਤਵਾ ਹੈਗਾ। ਔਰ ਜੋ ਟਰੰਪ ਕਰ ਰਿਹਾ, ਉਹਦੀ ਵੀ ਹਾਲਾਤ ਕੋਈ ਐਡੀ ਵਧੀਆ ਨਹੀਂ ਹੈ। ਅਗਲੀ ਜਿਹੜੀ ਮੈਂ ਖਬਰ ਕਰ ਰਿਹਾ, ਇਹ it's very tricky news ਹੈ। ਇਹ ਸਾਡੇ ਡਾਊਨਟਾਊਨ ਦੇ ਵਿੱਚ ਜੀ ਇੱਕ ਇੰਟਰਸੈਕਸ਼ਨ ਹੈ, ਯੰਗ ਐਂਡ ਬਲੂਅਰ, ਦੋ ਸਟਰੀਟਸ ਕ੍ਰਾਸ ਕਰਦੀਆਂ, ਇੱਕ ਦਾ ਨਾਮ ਯੰਗ ਹੈ, ਇੱਕ ਦਾ ਨਾਮ ਬਲੂਅਰ ਹੈ। ਵੈਸੇ ਜਿਹੜੀ ਯੰਗ ਸਟਰੀਟ ਹੈ, ਇਹ ਦੁਨੀਆ ਦੀ ਸਭ ਤੋਂ ਲੰਬੀ ਸਟਰੀਟ ਹੈ।